ਦੋਸਤੋ, ਇਸ ਮਿੱਟੀ ਦੇ ਭਾਂਡੇ ਵਿੱਚ ਚੂਨਾ ਪੱਥਰ, ਹਲਦੀ ਅਤੇ ਪਾਣੀ ਤੋਂ ਇੱਕ ਬਿਹਤਰੀਨ ਆਯੁਰਵੈਦਿਕ ਔਸ਼ਧੀ ਤਿਆਰ ਕੀਤੀ ਜਾ ਰਹੀ ਹੈ। ਇਹ ਔਸ਼ਧੀ ਯਕੀਨਨ ਬੱਚਿਆਂ ਦਾ ਕੱਦ ਵਧਾਏਗੀ, ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਕੇ ਕਈ ਬਿਮਾਰੀਆਂ ਦਾ ਖਾਤਮਾ ਕਰੇਗੀ। ਦੋਸਤੋ, ਇਸ ਵੀਡੀਓ ਦੇ ਵਿੱਚ ਇਸ ਔਸ਼ਧੀ ਦਾ ਨਾਮ ਦੱਸਾਂਗਾ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈਂਦੀਆਂ ਵਾ ਉਹ ਦੱਸਾਂਗਾ ਤੇ ਇਹ ਨੁਸਖਾ ਕਿੰਨੇ ਚਿਰ ਦੇ ਵਿੱਚ ਤਿਆਰ ਹੋਣਾ ਵਾ, ਇਹ ਸਾਰਾ ਕੁਝ ਦੱਸਾਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਨ, ਤੁਸੀਂ ਦੇਖ ਰਹੇ ਜੇ ਆਯੁਰਵੈਦਿਕ ਡਾਕਟਰ ਗੋਲਨ ਚੈਨਲ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਕੀਮਤੀ ਆਯੁਰਵੈਦਿਕ ਨੁਸਖਿਆਂ ਅਤੇ ਜੜੀ ਬੂਟੀਆਂ ਦੀ ਜਾਣਕਾਰੀ ਹਰ ਕਿਸੇ ਸੱਜਣ ਤੱਕ ਪਹੁੰਚ ਸਕੇ। Thank you. ਸਰੀਰ ਲਈ ਗੁਣਕਾਰੀ ਇਸ ਆਯੁਰਵੈਦਿਕ ਔਸ਼ਧੀ ਦਾ ਨਾਮ ਚੂਨਾ ਹਲਦੀ ਹੈ। ਇਸ ਔਸ਼ਧੀ ਨੂੰ ਕੈਲਸ਼ੀਅਮ ਹਲਦੀ ਵੀ ਕਿਹਾ ਜਾਂਦਾ ਹੈ। ਵੈਸੇ ਵੀ ਮਨੁੱਖੀ ਸਰੀਰ ਲਈ ਹਲਦੀ ਬਹੁਤ ਲਾਭਦਾਇਕ ਮੰਨੀ ਜਾਂਦੀ ਹੈ, ਕਿਉਂਕਿ ਹਲਦੀ ਵਿੱਚ ਵਿਟਾਮਿਨ, ਕੈਲਸ਼ੀਅਮ, ਆਇਰਨ, ਐਂਟੀ-ਆਕਸੀਡੈਂਟ, ਐਂਟੀ-ਬੈਕਟੀਰੀਅਲ ਅਤੇ ਐਂਟੀ-ਵਾਇਰਲ ਗੁਣ ਪਾਏ ਜਾਂਦੇ ਆ। ਹਲਦੀ ਵਿੱਚ ਕਈ ਔਸ਼ਧੀਏ ਗੁਣ ਹੋਣ ਕਰਕੇ ਹਲਦੀ ਨੂੰ ਆਯੁਰਵੈਦਿਕ ਵਿੱਚ ਬਿਹਤਰੀਨ ਨੈਚੁਰਲ ਐਂਟੀਬਾਇਓਟਿਕ ਔਸ਼ਧੀ ਮੰਨਿਆ ਜਾਂਦਾ ਹੈ ਅਤੇ ਆਯੁਰਵੈਦਿਕ ਵਿੱਚ ਹਲਦੀ ਦੇ ਕਈ ਔਸ਼ਧੀਏ ਲਾਭ ਵੀ ਦੱਸੇ ਜਾਂਦੇ ਆ। ਇਹ ਚੂਨਾ ਹਲਦੀ ਸਾਰੇ ਸਰੀਰ ਦੀਆਂ ਦਰਦਾਂ, ਜੋੜਾਂ ਦੀਆਂ ਦਰਦਾਂ ਅਤੇ ਜੋੜਾਂ ਦੀਆਂ ਸੋਜਾਂ ਨੂੰ ਖਤਮ ਕਰਦੀ ਹੈ। ਹੱਡੀ ਟੁੱਟਣ ਜਾਂ ਹੱਡੀ ਫ੍ਰੈਕਚਰ ਹੋਣ ਤੇ ਇਸ ਦਾ ਇਸਤੇਮਾਲ ਕਰਨਾ ਲਾਭਕਾਰੀ ਹੈ। ਬੱਚਿਆਂ ਦਾ ਕੱਦ ਛੋਟਾ ਰਹਿ ਜਾਣ ਤੇ ਬੱਚਿਆਂ ਦੀ ਉਮਰ ਅਤੇ ਬੱਚਿਆਂ ਦੀ ਸਿਹਤ ਅਨੁਸਾਰ ਸਾਡੇ ਨਾਲ ਸਲਾਹ ਕਰਕੇ ਇਸ ਔਸ਼ਧੀ ਦਾ ਇਸਤੇਮਾਲ ਕੀਤਾ ਜਾਵੇ ਤਾਂ ਬੱਚਿਆਂ ਦਾ ਯਕੀਨਨ ਕੱਦ ਵਧਣ ਲੱਗ ਜਾਵੇਗਾ। ਇਹ ਔਸ਼ਧੀ ਬੱਚਿਆਂ ਦੀ ਯਾਦਦਾਸ਼ਤ ਨੂੰ ਵੀ ਤੇਜ਼ ਕਰਦੀ ਹੈ। ਦੰਦਾਂ ਦੀਆਂ ਸਾਰੀਆਂ ਤਕਲੀਫਾਂ ਲਈ ਇਹ ਔਸ਼ਧੀ ਲਾਭਕਾਰੀ ਹੈ, ਕਿਉਂਕਿ ਇਸ ਔਸ਼ਧੀ ਵਿੱਚ ਕੈਲਸ਼ੀਅਮ ਦੀ ਭਰਪੂਰ ਮਾਤਰਾ ਪਾਈ ਜਾਂਦੀ ਹੈ, ਜੋ ਸਰੀਰ ਲਈ ਬਹੁਤ ਜ਼ਰੂਰੀ ਅਤੇ ਲਾਭਦਾਇਕ ਹੈ। ਕੈਲਸ਼ੀਅਮ, ਵਿਟਾਮਿਨ ਅਤੇ ਆਇਰਨ ਨਾਲ ਭਰਪੂਰ ਇਹ ਚੂਨਾ ਹਲਦੀ ਲੀਵਰ ਨੂੰ ਤਾਕਤ ਪ੍ਰਦਾਨ ਕਰਦੀ ਹੈ ਅਤੇ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਂਦੀ ਹੈ। ਇਮਿਊਨ ਸਿਸਟਮ ਵਿੱਚ ਵਾਧਾ ਕਰਦੀ ਹੈ, ਜਿਸ ਨਾਲ ਇਮਿਊਨਿਟੀ ਬੂਸਟ ਹੋ ਜਾਂਦੀ ਹੈ। ਇਸ ਚੂਨਾ ਹਲਦੀ ਦਾ ਸਹੀ ਤਰ੍ਹਾਂ ਇਸਤੇਮਾਲ ਕੀਤਾ ਜਾਵੇ ਤਾਂ ਇਹ ਵੀਰਜ ਨੂੰ ਸੰਘਣਾ ਕਰਕੇ ਧਾਤ ਰੋਗ ਨੂੰ ਖਤਮ ਕਰਦੀ ਹੈ। ਸਰੀਰ ਵਿੱਚ ਸ਼ਕਤੀ ਆ ਜਾਂਦੀ ਹੈ ਅਤੇ ਜਵਾਨੀ ਵਰਗਾ ਅਹਿਸਾਸ ਹੋਣ ਲੱਗ ਜਾਂਦਾ ਹੈ। ਰੀੜ੍ਹ ਦੀ ਹੱਡੀ ਅਤੇ ਸਰੀਰ ਦੀਆਂ ਬਾਕੀ ਸਾਰੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਜਿਸ ਕਾਰਨ ਸੈਕਸ ਪਾਵਰ ਅਪ ਹੋ ਜਾਂਦੀ ਹੈ। ਸਰੀਰ ਵਿੱਚ ਬਲੱਡ ਸਰਕੂਲੇਸ਼ਨ ਠੀਕ ਰੱਖਦੀ ਹੈ, ਚਮੜੀ ਨੂੰ ਕੋਮਲ ਅਤੇ ਮੁਲਾਇਮ ਬਣਾਉਂਦੀ ਹੈ, ਬੱਚਿਆਂ ਦੀ ਹਾਈਟ ਵਧਾਉਂਦੀ ਹੈ, ਡਿਪਰੈਸ਼ਨ ਨੂੰ ਕੰਟਰੋਲ ਕਰਦੀ ਹੈ। ਅਨਿੰਦਰਾ, ਨੀਂਦ ਦੀਆਂ ਬਿਮਾਰੀਆਂ, ਨੀਂਦ ਘੱਟ ਆਉਣੀ ਜਾਂ ਨੀਂਦ ਨਾ ਆਉਣੀ, ਇਹੋ ਜਿਹੀਆਂ ਤਮਾਮ ਤਕਲੀਫਾਂ ਨੂੰ ਲਾਭ ਪਹੁੰਚਾਉਂਦੀ ਹੈ।
ਇਹ ਔਸ਼ਧੀ ਸਰੀਰ ਦੇ ਮਸਲ ਅਤੇ ਸਰੀਰ ਦੀ ਬਣਤਰ ਨੂੰ ਸੁਡੌਲ ਬਣਾਈ ਰੱਖਦੀ ਹੈ। ਆਲਸ, ਸੁਸਤੀ, ਥਕਾਵਟ ਅਤੇ ਚਿੜਚਿੜਾਪਨ ਦੂਰ ਕਰਦੀ ਹੈ। ਭੁੱਖ ਘੱਟ ਲੱਗਣੀ ਜਾਂ ਨਾ ਲੱਗਣੀ, ਹੱਥ ਪੈਰ ਸੁੰਨ ਹੋਣੇ ਜਾਂ ਦਰਦ ਹੋਣੇ, ਬਾਂਝਪਨ, ਬੇਔਲਾਦ ਔਰਤਾਂ ਲਈ ਇਹ ਲਾਭਕਾਰੀ ਹੈ। ਬਾਂਝਪਨ ਉਹਨਾਂ ਇਸਤਰੀਆਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਔਲਾਦ ਨਹੀਂ ਪੈਦਾ ਹੁੰਦੀ, ਉਹਨਾਂ ਲਈ ਇਹ ਔਸ਼ਧੀ ਬਹੁਤ ਲਾਭਕਾਰੀ ਹੈ। ਮਿਰਗੀ ਦੇ ਦੌਰਿਆਂ ਲਈ ਇਹ ਔਸ਼ਧੀ ਲਾਭਕਾਰੀ ਹੈ। ਅਲਰਜੀ, ਚਮੜੀ ਦਾ ਰੁੱਖਾਪਨ, ਕਮਜ਼ੋਰ ਯਾਦਾਸ਼ਤ, ਗਠੀਆ ਆਦਿ ਰੋਗਾਂ ਵਿੱਚ ਇਹ ਬਹੁਤ ਲਾਭਦਾਇਕ ਹੈ। ਇਹ ਕੈਲਸ਼ੀਅਮ ਹਲਦੀ ਟੁੱਟੀ ਹੱਡੀ ਜੋੜਨ ਦਾ ਕੰਮ ਵੀ ਕਰਦੀ ਹੈ ਅਤੇ ਹੱਡੀਆਂ ਦਾ ਦਰਦ ਖਤਮ ਕਰਦੀ ਹੈ। ਦਿਮਾਗ ਨੂੰ ਤਾਕਤ ਪ੍ਰਦਾਨ ਕਰਕੇ ਦਿਮਾਗੀ ਸ਼ਕਤੀ ਵਿੱਚ ਵਾਧਾ ਕਰਦੀ ਹੈ। ਨੀਂਦ ਸਹੀ ਤਰ੍ਹਾਂ ਆਉਣ ਲੱਗ ਜਾਂਦੀ ਹੈ। ਡਿਪਰੈਸ਼ਨ ਵਰਗੀ ਖਤਰਨਾਕ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਸਪੈਸ਼ਲ ਚੂਨਾ ਹਲਦੀ ਬਾਡੀ ਵਿੱਚ ਨਾੜੀ ਤੰਤਰ ਨੂੰ ਸਹੀ ਕਰਦੀ ਹੈ, ਜਿਸ ਨਾਲ ਖੂਨ ਦਾ ਪ੍ਰਵਾਹ ਸਹੀ ਤਰ੍ਹਾਂ ਚੱਲਣ ਲੱਗ ਜਾਂਦਾ ਹੈ। ਚਮੜੀ ਰੋਗਾਂ ਲਈ ਇਹ ਬਹੁਤ ਹੀ ਲਾਭਕਾਰੀ ਹੈ। ਇਹ ਖੂਨ ਨੂੰ ਸਾਫ਼ ਕਰਕੇ ਚਮੜੀ ਦੀ ਚਮਕ ਦਮਕ ਨੂੰ ਵਧਾਉਂਦੀ ਹੈ, ਚਿਹਰਾ ਸੁੰਦਰ ਅਤੇ ਚਮਕਦਾਰ ਬਣਾਈ ਰੱਖਦੀ ਹੈ। ਕੈਲਸ਼ੀਅਮ ਦੀ ਕਮੀ ਕਾਰਨ ਔਰਤਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਸਤਰੀਆਂ ਵਿੱਚ ਕੈਲਸ਼ੀਅਮ ਦੀ ਕਮੀ ਜ਼ਿਆਦਾ ਪਾਈ ਜਾਂਦੀ ਹੈ। ਇਹ ਚੂਨਾ ਹਲਦੀ ਇਸਤਰੀਆਂ ਨੂੰ ਮਾਸਿਕ ਧਰਮ ਦੀਆਂ ਸਾਰੀਆਂ ਬਿਮਾਰੀਆਂ ਵਿੱਚ ਲਾਭ ਪਹੁੰਚਾਉਂਦੀ ਹੈ। ਮਾਹਵਾਰੀ 'ਚ ਹੋਣ ਵਾਲੇ ਦਰਦ ਤੋਂ ਵੀ ਰਾਹਤ ਮਿਲਦੀ ਹੈ ਇਸ ਔਸ਼ਧੀ ਨਾਲ। ਇਹ ਚੂਨਾ ਹਲਦੀ ਕੀਮੋਥੈਰੇਪੀ ਦੇ ਪ੍ਰਭਾਵ ਨੂੰ ਵੀ ਘੱਟ ਕਰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕੈਲਸ਼ੀਅਮ ਦੀ ਕਮੀ ਕਾਰਨ ਸਰੀਰ ਨੂੰ ਹੋਣ ਵਾਲੇ ਸਾਈਡ ਇਫੈਕਟ ਅਤੇ ਨੁਕਸਾਨ। ਕੈਲਸ਼ੀਅਮ ਦੀ ਕਮੀ ਦੇ ਕਾਰਨ ਵਾਲ ਟੁੱਟਣੇ ਅਤੇ ਝੜਨੇ ਚਾਲੂ ਹੋ ਜਾਂਦੇ ਆ, ਦੰਦ ਖਰਾਬ ਹੋ ਜਾਂਦੇ ਕੈਲਸ਼ੀਅਮ ਦੀ ਕਮੀ ਨਾਲ। ਕੈਲਸ਼ੀਅਮ ਦੀ ਕਮੀ ਨਾਲ ਕਈਆਂ ਦੇ ਨਹੁੰ ਵੀ ਖਰਾਬ ਹੋਣੇ ਚਾਲੂ ਹੋ ਜਾਂਦੇ ਆ, ਨਹੁੰ ਗਲ ਜਾਂਦੇ ਆ, ਕਾਲੇ ਹੋ ਜਾਂਦੇ ਆ ਜਾਂ ਫੰਗਸ ਆ ਜਾਂਦੀ ਆ ਨਹੁੰਆਂ ਦੇ ਵਿੱਚ। ਕੈਲਸ਼ੀਅਮ ਦੀ ਕਮੀ ਨਾਲ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਬੱਚਿਆਂ ਦੀ ਹਾਈਟ ਵਧਣੋਂ ਰੁਕ ਜਾਂਦੀ ਹੈ। ਮਾਸਪੇਸ਼ੀਆਂ ਅਤੇ ਜੋੜਾਂ ਵਿੱਚ ਅਕੜਾਅ ਆਉਣਾ ਸ਼ੁਰੂ ਹੋ ਜਾਂਦਾ ਹੈ। ਕੈਲਸ਼ੀਅਮ ਦੀ ਕਮੀ ਹੋਣ ਤੇ ਸਰੀਰ ਬਹੁਤ ਜਲਦੀ ਥਕਾਵਟ ਮਹਿਸੂਸ ਕਰਨ ਲੱਗ ਜਾਂਦਾ ਹੈ। ਥੋੜ੍ਹਾ ਜਿਹਾ ਕੰਮ ਕਰਨ ਤੇ ਸਰੀਰ ਵਿੱਚ ਥਕਾਵਟ, ਆਲਸ ਅਤੇ ਸੁਸਤੀ ਪੈਦਾ ਹੋ ਜਾਂਦੀ ਹੈ। ਕੁਝ ਦੇਰ ਬੈਠਣ ਤੋਂ ਬਾਅਦ ਹੱਥਾਂ ਪੈਰਾਂ ਵਿੱਚ ਝਰਨਾਹਟ ਸ਼ੁਰੂ ਹੋ ਜਾਂਦੀ ਹੈ। ਉੱਠਦਿਆਂ ਬਹਿੰਦਿਆਂ ਹੱਡੀਆਂ ਦਰਦ ਕਰਨ ਲੱਗ ਜਾਂਦੀਆਂ ਹਨ। ਕੈਲਸ਼ੀਅਮ ਦੀ ਕਮੀ ਹੋ ਜਾਣ ਤੇ ਮੂਡ ਖਰਾਬ ਰਹਿੰਦਾ ਹੈ। ਬਗੈਰ ਕਿਸੇ ਗੱਲ ਤੋਂ ਮਨ ਵਿੱਚ ਕੋਈ ਨਾ ਕੋਈ ਡਰ ਬਣਿਆ ਰਹਿੰਦਾ ਹੈ। ਨੀਂਦ ਘੱਟ ਆਉਂਦੀ ਹੈ ਜਾਂ ਨੀਂਦ ਨਹੀਂ ਆਉਂਦੀ। ਦਿਮਾਗੀ ਟੈਨਸ਼ਨ ਵੱਧ ਜਾਂਦੀ ਹੈ, ਜਿਸ ਕਾਰਨ ਡਿਪਰੈਸ਼ਨ ਵੀ ਹੋ ਸਕਦਾ ਹੈ। ਕੈਲਸ਼ੀਅਮ ਦੀ ਕਮੀ ਨਾਲ ਚਮੜੀ ਉੱਪਰ ਐਲਰਜੀ ਵੱਧ ਜਾਂਦੀ ਹੈ। ਚਿਹਰੇ ਤੇ ਕਿੱਲ ਛਾਈਆਂ, ਚਮੜੀ ਖੁਸ਼ਕ ਅਤੇ ਖੁਰਦਰੀ ਹੋ ਜਾਂਦੀ ਹੈ। ਕੈਲਸ਼ੀਅਮ ਦੀ ਕਮੀ ਨਾਲ ਵਾਲ ਝੜਨੇ ਤੇ ਟੁੱਟਣੇ ਸ਼ੁਰੂ ਹੋ ਜਾਂਦੇ ਹਨ। ਨਹੁੰ ਟੁੱਟਣੇ ਜਾਂ ਨਹੁੰ ਖਰਾਬ ਹੋਣ ਲੱਗ ਜਾਂਦੇ ਹਨ।
ਦੋਸਤੋ, ਇੰਟਰਨੈਟ ਤੇ ਅੱਜ ਕੱਲ੍ਹ ਆਪੇ ਬਣੇ ਡਾਕਟਰਾਂ ਵੱਲੋਂ ਅੱਧ ਪਚੱਧੀ ਜਾਣਕਾਰੀ ਦਿੱਤੀ ਹੁੰਦੀ ਆ, ਜਿਹੜੀ ਸਿਹਤ ਲਈ ਹਾਨੀਕਾਰਕ ਜਾਂ ਜਾਨਲੇਵਾ ਸਾਬਤ ਵੀ ਹੋ ਸਕਦੀ ਹੈ। ਦੋਸਤੋ, ਕੋਈ ਵੀ ਮੈਡੀਸਨ ਲੈਣ ਤੋਂ ਪਹਿਲਾਂ ਜਾਂ ਕੋਈ ਨੁਸਖਾ ਵਰਤਣ ਤੋਂ ਪਹਿਲਾਂ ਆਯੁਰਵੈਦਿਕ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ, ਪਰ ਹੋਣਾ ਡਾਕਟਰ ਚਾਹੀਦਾ ਵਾ। ਆਪਣੇ ਆਪ ਆਪੇ ਬਣਿਆ ਕੋਈ ਡਾਕਟਰ ਵੈਦ ਹਕੀਮ ਨਹੀਂ ਹੋਣਾ ਚਾਹੀਦਾ। ਡਾਕਟਰ ਨੇ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਤੇ ਤੇ ਡਾਕਟਰ ਤਜਰਬੇਕਾਰ ਹੋਣਾ ਚਾਹੀਦਾ। ਦੋਸਤੋ, ਕੋਈ ਵੀ ਮੈਡੀਸਨ ਲੈਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਨ, ਤੁਸੀਂ ਵੇਖ ਰਹੇ ਜੇ ਆਯੁਰਵੈਦਿਕ ਡਾਕਟਰ ਗੋਲਨ ਚੈਨਲ। ਦੋਸਤੋ, ਇਹਨਾਂ ਆਯੁਰਵੈਦਿਕ ਜੜੀ ਬੂਟੀਆਂ ਦੀ ਜਾਣਕਾਰੀ ਇਸ ਚੈਨਲ ਤੇ ਆਮ ਦਿੱਤੀ ਜਾਂਦੀ ਹੈ ਤੇ ਨਾਲੇ ਨੁਸਖੇ ਬਣਾਉਣੇ ਵੀ ਸਿਖਾਏ ਜਾਂਦੇ ਆ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਕਿਉਂਕਿ ਇਹਨਾਂ ਆਯੁਰਵੈਦਿਕ ਔਸ਼ਧੀਆਂ ਦੀ ਜਾਣਕਾਰੀ ਹਰ ਕਿਸੇ ਸੱਜਣ ਤੱਕ ਪਹੁੰਚ ਸਕੇ। ਮੈਂ ਤੁਹਾਡਾ ਦੋਸਤ ਡਾਕਟਰ ਤਰਸੇਮ ਸਿੰਘ ਗੋਲਨ, ਤਰਨ ਤਾਰਨ। ਦੋਸਤੋ, ਅਗਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਜੇ ਜਾਂ ਸਾਡੇ ਕੋਲੋਂ ਆਪਣਾ ਇਲਾਜ ਕਰਵਾਉਣਾ ਚਾਹੁੰਦੇ ਜੇ ਤੇ ਡਾਕਟਰ ਗੋਲਨ ਆਯੁਰਵੈਦਾ ਸੈਂਟਰ ਤਰਨ ਤਾਰਨ। ਇਸ ਤੋਂ ਇਲਾਵਾ ਸਾਡੀਆਂ ਬ੍ਰਾਂਚਾਂ ਵਾ, ਜਿਸ ਤਰ੍ਹਾਂ ਕਿ ਜਲੰਧਰ ਤੇ ਤਰਨ ਤਾਰਨ ਤੁਸੀਂ ਸਾਨੂੰ ਰੋਜ਼ ਮਿਲ ਸਕਦੇ ਜੇ। ਸੋਮਵਾਰ ਕੋਟਕਪੂਰੇ, ਮੰਗਲਵਾਰ ਮੋਗੇ, ਬੁੱਧਵਾਰ ਜੀਰੇ, ਵੀਰਵਾਰ ਜਗਰਾਉਂ। ਤੁਸੀਂ ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਮਿਲ ਸਕਦੇ ਜੇ। ਹਾਂਜੀ ਦੋਸਤੋ, ਤੁਹਾਨੂੰ ਕੈਲਸ਼ੀਅਮ ਹਲਦੀ ਬਣਾ ਕੇ ਦਿਖਾਉਣ ਲੱਗੇ ਆ। ਇਹਦੇ 'ਚ ਪੈਣਾ ਵਾ ਚੂਨਾ, ਪਾਣੀ ਅਤੇ ਹਲਦੀ। ਚੂਨਾ ਤੇ ਹਲਦੀ ਤੁਸੀਂ ਲੋੜ ਮੁਤਾਬਕ ਵੱਧ ਘੱਟ ਵੀ ਬਣਾ ਸਕਦੇ ਜੇ। ਤੇ ਜਿਸ ਤਰ੍ਹਾਂ ਕਿ ਦੋ ਕਿਲੋ ਚੂਨਾ ਲੈਣਾ ਤੇ ਇੱਕ ਕਿਲੋ ਹਲਦੀ ਲੈਣੀ ਆ। ਹਲਦੀ ਚਾਹੀਦੀ ਆ ਫਲੀਆਂ ਵਾਲੀ ਵਧੀਆ ਤੇ ਸੁੱਕੀ ਹਲਦੀ, ਤੇ ਚੂਨਾ ਪੱਥਰ ਵਾਲਾ ਲੈਣਾ ਵਾ ਦੋ ਕਿਲੋ। ਇਹਨੂੰ ਬਣਾਉਣਾ ਇਸ ਤਰ੍ਹਾਂ ਵਾ ਕਿ ਮਿੱਟੀ ਦੇ ਭਾਂਡੇ ਵਿੱਚ ਪਹਿਲਾਂ ਚੂਨਾ ਪਾ ਲੈਣਾ ਵਾ ਤੇ ਚੂਨੇ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਘੋਲ ਲੈਣਾ ਵਾ। ਉਹਨੂੰ ਕੁਝ ਦੇਰ ਪਿਆ ਰਹਿਣ ਦੇਣਾ ਵਾ। ਜਦੋਂ ਪਾਣੀ ਚੰਗੀ ਤਰ੍ਹਾਂ ਠੰਡਾ ਹੋ ਗਿਆ, ਫਿਰ ਚੂਨੇ ਵਾਲੇ ਪਾਣੀ ਦੇ ਵਿੱਚ ਹਲਦੀ ਪਾ ਦੇਣੀ ਹੈ, ਜਿਹਦੇ ਵਿੱਚ ਚੂਨਾ ਪਾਣੀ ਪਹਿਲਾਂ ਤੋਂ ਮਿਕਸ ਆ ਤੇ ਪਾਣੀ ਠੰਡਾ ਹੋ ਗਿਆ, ਫਿਰ ਉਹਦੇ ਵਿੱਚ ਹਲਦੀ ਪਾ ਦੇਣੀ ਆ। ਤੇ ਹਲਦੀ ਚੰਗੀ ਤਰ੍ਹਾਂ ਚੂਨੇ ਵਾਲੇ ਪਾਣੀ ਦੇ ਵਿੱਚ ਡੁੱਬੀ ਹੋਣੀ ਚਾਹੀਦੀ ਆ। ਹਲਦੀ ਪਾਣੀ ਤੋਂ ਬਾਹਰ ਨਹੀਂ ਹੋਣੀ ਚਾਹੀਦੀ, ਪਾਣੀ ਦੇ ਅੰਦਰ ਹੀ ਚਾਹੀਦੀ ਆ। ਚੂਨਾ ਹਲਦੀ ਤਿਆਰ ਕਰਨ ਲਈ ਭਾਂਡਾ ਮਿੱਟੀ ਦਾ ਹੀ ਹੋਣਾ ਚਾਹੀਦਾ ਵਾ, ਹੋਰ ਕੋਈ ਭਾਂਡਾ ਨਹੀਂ ਲੈਣਾ। ਤੇ ਇਹਨੂੰ ਦੋ ਮਹੀਨਿਆਂ ਲਈ ਇੱਕ ਸਾਈਡ ਤੇ ਰੱਖ ਦੇਣਾ ਵਾ। ਤੇ ਤੁਸੀਂ ਮਿੱਟੀ ਦੇ ਭਾਂਡੇ ਉੱਤੇ ਵੀ ਤਰੀਕ ਪਾ ਕੇ ਰੱਖ ਸਕਦੇ ਜੇ ਤੇ ਕਾਪੀ ਉੱਪਰ ਵੀ ਨੋਟ ਕਰਕੇ ਰੱਖ ਸਕਦੇ ਜੇ। ਦੋ ਮਹੀਨੇ ਤੱਕ ਇਹਨੂੰ ਪਿਆ ਰਹਿਣ ਦੇਣਾ। ਦੂਜੇ ਤੀਜੇ ਦਿਨ ਇਹਨੂੰ ਹਿਲਾਉਣਾ ਵਾ ਤੇ ਲੋੜ ਅਨੁਸਾਰ ਪਾਣੀ ਪਾਈ ਜਾਣਾ। ਪਾਣੀ ਓਨਾ ਕੁ ਪਾਉਣਾ ਵਾ ਜਿੰਨੇ ਕੁ ਪਾਣੀ ਵਿੱਚ ਹਲਦੀ ਡੁੱਬੀ ਰਵੇ। ਹਲਦੀ ਪਾਣੀ ਤੋਂ ਬਾਹਰ ਨਹੀਂ ਹੋਣੀ ਚਾਹੀਦੀ। ਵੈਸੇ ਜਦੋਂ ਤੁਸੀਂ ਦੂਜੇ ਤੀਜੇ ਦਿਨ ਇਹ ਪਾਣੀ ਪਾਉਣਾ ਵਾ ਤੇ ਹਲਦੀ ਨੇ ਫੁੱਲ ਜਿਹਾ ਕਰਨਾ ਵਾ, ਫਿਰ ਹਲਦੀ ਨੂੰ ਹਿਲਾਉਣਾ ਵਾ ਹਰ ਵਾਰੀ। ਇਹ ਨਹੀਂ ਪਾਣੀ ਪਾ ਦਿਆ ਕਰਨਾ ਵਾ। ਜੇ ਪਾਣੀ ਪਾਈ ਜਾਓਗੇ ਤੇ ਹਲਦੀ ਚੂਨੇ ਦੇ ਨਾਲ ਜੰਮ ਜਾਏਗੀ ਹੇਠਾਂ ਘੜੇ ਦੇ ਵਿੱਚ। ਇਸ ਲਈ ਇਹਨੂੰ ਹਿਲਾਉਣਾ ਵੀ ਜ਼ਰੂਰੀ ਆ ਤੇ ਹਿਲਾਉਣਾ ਨਿੰਮ ਦੇ ਡੰਡੇ ਨਾਲ ਆ। ਦੂਜੇ ਤੀਜੇ ਦਿਨ ਇਹਦੇ ਵਿੱਚ ਲੋੜ ਅਨੁਸਾਰ ਜੇ ਪਾਣੀ ਘਟਦਾ ਤੇ ਪਾਣੀ ਹੋਰ ਪਾ ਦਿਓ। ਇਸ ਤਰ੍ਹਾਂ ਦੋ ਮਹੀਨੇ ਨੂੰ ਪਈ ਰਹਿਣ ਦੇਣਾ। ਦੋ ਮਹੀਨਿਆਂ ਤੋਂ ਬਾਅਦ 'ਚ ਇਹਨੂੰ ਮਿੱਟੀ ਦੇ ਭਾਂਡੇ ਵਿੱਚੋਂ ਕੱਢ ਲੈਣਾ ਤੇ ਚੰਗੀ ਤਰ੍ਹਾਂ ਧੋਣਾ ਤੇ ਬਾਰ-ਬਾਰ ਧੋਣਾ ਕਿ ਜਿਹੜਾ ਸਾਰਾ ਚੂਨਾ ਲਹਿ ਜਾਵੇ।
ਚੰਗੀ ਤਰ੍ਹਾਂ ਧੋਣ ਤੋਂ ਬਾਅਦ 'ਚ ਇਹਨੂੰ ਛਾਂ ਦੇ ਵਿੱਚ ਸੁਕਾ ਲੈਣਾ ਵਾ, ਧੁੱਪ ਵਿੱਚ ਨਹੀਂ ਸੁਕਾਉਣਾ। ਤੇ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ 'ਚ ਫਿਰ ਇਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਨ ਤੋਂ ਬਾਅਦ 'ਚ ਹੁਣ ਇਹ ਚੂਨਾ ਹਲਦੀ ਇਸਤੇਮਾਲ ਕਰਨ ਵਾਸਤੇ ਤਿਆਰ ਹੋ ਗਈ ਹੈ। ਦੋਸਤੋ, ਇਸ ਔਸ਼ਧੀ ਦੇ ਖਾਣ ਦਾ ਤਰੀਕਾ ਵੀ ਦੱਸਦਾ ਤੁਹਾਨੂੰ। ਚੂਨਾ ਹਲਦੀ ਨੂੰ ਦੋ ਤੋਂ ਤਿੰਨ ਗ੍ਰਾਮ ਸ਼ਹਿਦ ਨਾਲ ਜਾਂ ਦੁੱਧ ਦੇ ਨਾਲ ਤੁਸੀਂ ਖਾ ਸਕਦੇ ਹੋ। ਜਦੋਂ ਚੂਨਾ ਹਲਦੀ ਦਾ ਇਸਤੇਮਾਲ ਕਰਨਾ ਤੇ ਸਰੀਰ ਨੂੰ ਧੁੱਪ ਜ਼ਰੂਰ ਲਵਾਉਣੀ ਆ। ਦੋਸਤੋ, ਇੱਕ ਜ਼ਰੂਰੀ ਜਾਣਕਾਰੀ ਆ, ਪੱਥਰੀ ਦੇ ਮਰੀਜ਼ ਨੂੰ ਚੂਨਾ ਹਲਦੀ ਨਹੀਂ ਖਾਣੀ ਚਾਹੀਦੀ ਜਾਂ ਜਿਹੜੇ ਪਿੱਤ ਪ੍ਰਕਿਰਤੀ ਵਾਲੇ ਮਰੀਜ਼ ਨੇ ਉਹਨਾਂ ਨੂੰ ਵੀ ਇਹ ਚੂਨਾ ਹਲਦੀ ਨਹੀਂ ਖਾਣੀ ਚਾਹੀਦੀ। ਚੂਨਾ ਹਲਦੀ ਸੁਭਾਅ ਤੋਂ ਗਰਮ ਹੁੰਦੀ ਹੈ। ਅਗਰ ਦੋਸਤੋ ਤੁਸੀਂ ਚੂਨਾ ਹਲਦੀ ਪ੍ਰਾਪਤ ਕਰਨਾ ਚਾਹੁੰਦੇ ਜੇ ਤੇ ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰੋ। ਮੈਂ ਤੁਹਾਡਾ ਦੋਸਤ doctor Tarsem Singh Golan. Thank you.